ਮਾਤਾ ਜੀ ਨੂੰ ਕੁੱਟ ਕੇ ਬਹੁਤ ਬੁਰੀ ਹਾਲਤ ਨਾਲ ਚਲਿਆ ਗਿਆ। ਮਾਤਾ ਜੀ ਦਾ ਮੂੰਹ ਉਹਨਾਂ ਨੇ ਦੱਬਿਆ, ਮੂੰਹ ਦੱਬ ਕੇ ਜੀ ਉਹਨਾਂ ਨੇ ਚਪੇੜ ਤੇ ਚਪੇੜਾ ਚਪੇੜਾ ਤੇ ਚਪੇੜਾ ਜੀ। ਮਾਤਾ ਹੌਲੀ ਹੌਲੀ ਉੱਠ ਕੇ ਆਈ ਤੇ ਮੈਨੂੰ ਹਾਕਾਂ ਮਾਰਦੀ ਸੀ, ਮੈਂ ਪ੍ਰਸ਼ਾਦੇ ਬਣਾ ਰਹੀ ਸੀ। ਪ੍ਰਸ਼ਾਦੇ ਬਣਾਉਂਦੀ ਨੂੰ ਮੈਂ ਆਈ ਜੀ, ਸਾਡੀ ਬੇਟੀ ਸੀਗੀ, ਮੈਂ ਕਿਹਾ ਬੇਟੀ ਨੂੰ, ਮੈਂ ਕਿਹਾ ਵੀ ਮੇਰਾ ਪ੍ਰਸ਼ਾਦਾ ਇੱਕ ਰਹਿੰਦਾ, ਤੂੰ ਦੇਖੀ ਮੈਂ ਦੇਖਦੀ ਹਾਂ ਮਾਈ ਨੂੰ। ਮਾਤਾ ਜੀ ਦੀ ਐਂ ਹੱਥ ਰੱਖੀ ਬੈਠੇ ਸੀ, ਮਾਤਾ ਦੇ ਜੀ ਖੂਨ ਹੀ ਖੂਨ ਜਾ ਰਿਹਾ ਸੀ।
ਅੱਛਾ ਕੀ ਮਾਰਿਆ ਉਹਨਾਂ ਦੇ ਮਤਲਬ ਕਿਸ ਚੀਜ਼ ਨਾਲ ਬਾਹਰ ਕੀਤਾ ਫਿਰ ਉਸ ਤੋਂ ਬਾਅਦ ਕੀ ਹੋਇਆ ਵੀ ਉਹਨਾਂ ਨੂੰ ਹਸਪਤਾਲ ਚ ਐਡਮਿਟ ਕਰਾਇਆ?
ਉਹਦੇ ਕੜੇ ਮਾਰੇ ਨੇ।
ਕਹਿੰਦੇ ਪਰਚਾ ਵੀ ਨਹੀਂ ਕੀਤਾ ਪੁਲਿਸ ਨੇ ਮਤਲਬ ਐਡੀ ਗੱਲ ਹੋ ਗਈ। ਬਲਜੀਤ ਕੌਰ ਜੀ, ਅ, ਪਰਚਾ ਕੀਤਾ ਪੁਲਿਸ ਨੇ ਕੀ ਨਹੀਂ
ਨਹੀਂ ਜੀ ਨਹੀਂ ਸਾਡੇ ਪੁਲਿਸ ਆਈ ਓ ਨਹੀਂ ਹੈਗੀ ਜੀ। ਪੁਲਿਸ ਨਹੀਂ ਆਈ ਹੈਗੀ ਜੀ ਉਹਨਾਂ ਨੇ ਤਾਂ ਚੱਕਿਆ ਨਹੀਂ ਕੋਈ।
ਅੱਛਾ।
ਹਾਂਜੀ, ਤਾਂ ਨਹੀਂ ਚੱਕਿਆ।
ਤੇ ਏਡੀ ਵੱਡੀ ਵਾਰਦਾਤ ਹੋ ਗਈ, ਘਰ ਦੇ ਵੜ ਕੇ, ਘਰ ਦੇ ਵਿੱਚ ਵੜ ਕੇ ਲੁੱਟਾਂ ਖੋਹਾਂ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਕੜੇ ਮਾਰੇ ਗਏ, ਯਾਨੀ ਕਿ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਿੰਨੀ ਉਮਰ ਉਮਰ ਕਿੰਨੀ ਸੀ ਉਹਨਾਂ ਦੀ?
ਹੈਗੇ ਜੀ ਬਾ- ਬਾਲੇ ਬਿਰਧ ਨੇ ਜੀ ਉਹ ਹੈਗੇ ਬਾਲੇ ਬਿਰਧ ਹੈਗੇ ਨੇ, ਹਾਂਜੀ ਹਾਂਜੀ, ਕਾਫੀ ਬਿਰਧ ਨੇ ਹੈਗੇ ਉਹ।
ਉਮਰ ਜੀ ਪੈਂਹਠ ਪੂੰਹਠ ਰੋਟੀ ਵੀ ਨਹੀਂ ਬਣਾ ਕੇ ਖਾ ਸਕਦੇ ਹੈਗੇ ਰੋਟੀ ਵੀ ਨਹੀਂ ਬਣਾ ਕੇ ਖਾ ਸਕਦੀ ਵਿਚਾਰੀ ਉਹ ਤਾਂ।
ਵਿਚਾਰੇ ਜੀ ਇੰਨੇ ਜੇ ਤੁਸੀਂ ਦੇਖੋ
ਵੈਰ ਕੀ ਹੋ ਸਕਦਾ ਫਿਰ ਇੱਕ ਮਤਲਬ ਉਹਨੂੰ ਸ਼ਰਮ ਨਹੀਂ ਆਈ ਵੀ ਇਦਾਂ ਦੀ ਹਰਕਤ ਕਰਦੇ ਹੋਏ?
ਹਾਂਜੀ ਹਾਂਜੀ, ਇਹ ਤਾਂ ਹੁਣ ਉਹਨੂੰ ਆਪਣੇ ਆਪ ਚਾਹੀਦਾ, ਸ਼ਰਮ ਨਹੀਂ ਆਈ ਹੈਗੀ, ਮਾਂ ਵਰਗੀ ਸੀਗੀ ਜੀ ਉਹ।
ਇੱਕ ਬ੍ਰਿਧ ਦੇ ਉੱਤੇ ਇਦਾਂ ਦੇ ਅ, ਹਮਲਾ ਕੀਤਾ ਗਿਆ, ਜਾਨ ਲੈਣ ਦੀ ਕੋਸ਼ਿਸ਼ ਕੀਤੀ ਗਈ, ਲੁੱਟ ਖੋਹਾਂ ਕਰਨ ਦੀ ਕੋਸ਼ਿਸ਼ ਕੀਤੀ ਗਈ, ਕੀ ਕਹਿ ਸਕਦੇ ਹੋ ਮਤਲਬ ਇਹ ਕੀ ਹੋ ਸਕਦਾ ਹੈ?
ਉਹ ਇਦਾਂ ਦਾ ਜਦੋਂ ਬੰਦਾ ਹੀ ਇਦਾਂ ਦਾ ਹੋਵੇ ਮਹਾਰਾਜ, ਉਹਨੂੰ ਕੀ ਕੀਤਾ ਜਾਵੇ?
ਅੱਛਾ ਪਹਿਲਾਂ ਵੀ ਕਰਦਾ ਰਿਹਾ ਇਦਾਂ
ਇਦਾਂ ਹੀ ਆ, ਦਾਰੂ ਦੂਰੂ ਪੀ ਕੇ ਘਰ ਵਾਲੀ ਨੂੰ ਵੀ ਕੁੱਟਦਾ ਉਹ।
ਅੱਛਾ
ਘਰ ਵਾਲੀ ਨੂੰ ਵੀ ਘਰੋਂ ਬਾਹਰ ਕੱਢਦਾ ਘਰੇ ਆ ਕੇ ਇਹਨੇ ਆ ਵਾਰਦਾਤ ਕਰੀ ਉਰੇ ਆ ਕੇ।
ਕਹਿੰਦੇ ਪੁਲਿਸ ਵਾਲਿਆਂ ਨੇ ਪਰਚਾ ਜਿਹੜਾ ਹੋਣਾ ਚਾਹੀਦਾ ਸੀ ਉਹ ਕੀਤਾ ਨਹੀਂ ਕੁਝ ਹੋਰ ਹੀ ਕਰਤਾ
ਹਜੇ ਕੋਈ ਗੱਲਬਾਤ ਨਹੀਂ ਹੋਈ ਨਹੀਂ ਹਜੇ ਕੋਈ ਨਹੀਂ ਹੋਇਆ ਜੀ।
ਤੇ ਪਰਚਾ ਵੀ ਨਹੀਂ ਕੀਤਾ ਹਲੇ ਕਿੰਨੇ ਦਿਨ ਹੋ ਚੁੱਕੇ ਇਸ ਵਾਰਦਾਤ ਨੂੰ
ਮੈਂ ਕਿਹਾ 24 25 ਦੀ ਗੱਲ ਆ 24 25 ਦੀ ਗੱਲ ਆ ਜੀ ਇਹ।
ਇਹ ਵੱਡੀ ਵਾਰਦਾਤ ਕਰ ਦਿੱਤੀ ਗਈ ਹੈ। ਵਾਰਦਾਤ ਕਰਨ ਤੋਂ ਬਾਅਦ, ਵਾਰਦਾਤ ਕਰਨ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਹਲੇ ਤੱਕ ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ। ਕਿਤੇ ਨਾ ਕਿਤੇ ਪੁਲਿਸ ਦੀ ਕਾਰਜ ਪ੍ਰਣਾਲੀ ਦੇ ਉੱਤੇ ਉਂਗਲਾਂ ਚੱਕੀਆਂ ਜਾ ਰਹੀਆਂ ਨੇ ਵੀ ਕੀ ਹੋ ਗਿਆ, ਐਡਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਪਏ ਸੀਗੇ।
ਆਹ ਅੱਜ- ਆਹ ਜਿਹੜੀ ਜਗ੍ਹਾ ਹੈ, ਮਾਤਾ ਜੀ ਇਸ ਕਮਰੇ ਦੇ ਵਿੱਚ ਰਹਿੰਦੇ ਸੀ, ਇਸ ਮੰਜੇ ਦੇ ਵਿੱਚ ਇੱਥੇ ਪਏ ਸੀ ਉਹ, ਇੱਥੇ ਪਏ ਸੀ ਨਾ? ਅੱਛਾ।
ਆ ਸਾਰੇ ਫੋਨ ਹੀ ਫੋਨ ਹੀ ਫੋਨ ਪਿਆ।
ਆਹ ਖੂਨ ਦੇ ਧੱਬੇ ਦੇਖ ਸਕਦੇ ਹੋ ਤੁਸੀਂ ਵੀ ਜਦੋਂ ਵਾਰ ਕੀਤਾ ਹੋਣਾ ਹੈ, ਜਦੋਂ ਇਹ ਵਾਰਦਾਤ ਕੀਤੀ ਹੋਣੀ ਹੈ। ਆਹ ਦੇਖੋ, ਇਹ ਇਹ ਖੂਨ ਦੇ ਦਾਗ ਨੇ। ਦਰਵਾਜ਼ੇ ਦੀ ਹਾਲਤ ਦੱਸ ਰਹੀ ਹੈ ਕਿ ਮਾਤਾ ਜੀ ਦੀ ਹਾਲਤ ਜਿਹੜੀ ਹੈ ਫਾਈਨੈਂਸ਼ੀਅਲੀ ਬੜੀ ਡਾਊਨ ਸੀਗੀ, ਬੜੀ ਡਾਮਾਡੋਲ ਸੀ। ਅੱਛਾ, ਤੁਸੀਂ ਝੂਠੇ ਪਰਚੇ ਵਾਲੀ ਗੱਲ ਕਿਹੜੀ ਕਹਿ ਰਹੇ ਸੀ ਉਹਨਾਂ ਤੇ, ਕੀ ਉਹ ਦੱਸੋ।
ਇਹ ਜਾਣੀ ਹੁਣ ਅੱਜ ਸਾਨੂੰ ਪਤਾ ਲੱਗਿਆ ਉੱਥੇ, ਕਹਿੰਦੇ ਵੀ ਅੱਜ ਉਹ ਮੁੰਡਾ ਜਾ ਕੇ ਉੱਥੇ ਝੂਠੇ ਉਹ ਰਿਪੋਰਟ ਲਿਖਾ ਕੇ ਆਇਆ ਅੱਜ ਜਾ ਕੇ।
ਕੀ ਲਿਖਵਾਇਆ ਪਤਾ ਲੱਗਿਆ ਵੀ ਕੀ ਕਹਿ ਰਹੇ ਹੋ
ਅਜੇ ਅਜੇ ਪਤਾ ਕੋਈ ਨਹੀਂ ਲੱਗਾ ਜੀ ਅੱਜ 12 ਵਜੇ ਜਾ ਕੇ ਅੱਜ ਪਰਚਾ ਅ, ਲਿਖਾ ਕੇ ਆਇਆ ਜੀ।
ਪਿੰਡ ਦੇ ਪਿੰਡ ਦੇ ਸਰਪੰਚ ਨਾਲ ਗੱਲ ਕੀਤੀ
ਨਾ ਜੀ ਇਹਨਾਂ ਨੇ ਕਰੀ ਆ ਉੱਤਾ ਚੱਕਿਆ।
ਉੱਤੇ ਹੀ ਨਹੀਂ ਚੱਕਦਾ ਹੈਗੇ ਸਾਡੇ ਸ- ਪਿੰਡ ਦਾ ਸਰਪੰਚ ਇਹੋ ਜਿਹਾ ਕਿਸੇ ਕੋਈ ਗੱਲ ਹੋ ਜਾਵੇ ਉਹ ਨਹੀਂ ਉੱਤੇ ਹੀ ਨਹੀਂ ਚੱਕਦਾ ਉਹ ਜੀ।
ਉਹ ਉਹਨਾਂ ਦਾ ਹੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Punjab Prime Tv ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼। ਇਸ ਵਕਤ ਮੈਂ ਲੁਧਿਆਣਾ ਦੇ ਲਾਗਲੇ ਪਿੰਡ ਭੁੱਟੇ ਦੇ ਵਿੱਚ ਮੌਜੂਦ ਹਾਂ, ਤਾਂ ਜਿੱਥੇ ਇੱਕ ਵਰਿੱਧਾ ਦੇ ਨਾਲ ਬਹੁਤ ਹੀ ਸੰਗੀਨ ਜਿਹੜਾ ਹੈ ਧੱਕਾ ਕੀਤਾ ਗਿਆ, ਉਹਦੇ ਨਾਲ ਵਾਰਦਾਤ ਕੀਤੀ ਗਈ ਹੈ ਦਿਨ ਦਹਾੜੇ। ਤੇ ਉਹਨਾਂ ਦੇ ਸਾਡੇ ਨਾਲ ਅ, ਬਾਈ ਜੀ ਕੀ ਲੱਗਦੇ ਸੀ ਤੁਹਾਡੇ?
ਹਾਂਜੀ ਭਰਜਾਈ ਆ ਮੇਰੀ।
ਤੁਹਾਡੇ ਰੇਲ ਭਰਜਾਈ ਹੈ ਅੱਛਾ, ਕੀ ਹੋਇਆ ਸੀ ਉਸ ਦਿਨ?
ਹਾਂ ਹਾਂ ਹਾਂਜੀ।
ਰਾਤ ਹੋਇਆ ਸੀ ਕਿ ਦੁਪਹਿਰੇ ਹੋਇਆ ਸੀ? ਕੀ ਮਸਲਾ ਕੀ ਹੋਇਆ ਸੀਗਾ
ਨਾ ਸੀਗਾ ਮੈਂ ਟਾਈਮ ਸੀਗਾ ਅੱਠ ਕੁ ਅੱਠ ਕੁ ਵਜੇ ਹੋਣਗੇ ਯਾਰ ਅੱਠ ਕੁ ਵਜੇ ਦਾ ਟਾਈਮ ਸੀਗਾ ਤੇ ਜਾਣੀ ਦੇਖਿਆ ਤਾਂ ਮੁੱਕ ਗੁਆਂਢੀਆਂ ਨੇ ਕੋਲ ਜੀ।
ਹੂੰ ਹੂੰ
ਸਾਨੂੰ ਉਹਨੇ ਬਾਅਦ ਦਾ ਜਦੋਂ ਜ਼ਿਆਦਾ ਸੀ ਆਇਆ ਨੂੰ ਭੱਜ ਗਿਆ ਸੀਗਾ।
ਅੱਛਾ ਤੁਸੀਂ ਕਿੱਥੇ ਰਹਿੰਦੇ ਹੋ ਵੈਸੇ ਪਿੰਡ ਦੇ ਵਿੱਚ ਤੇ ਨਾਲ ਇਹਨਾਂ ਦੇ ਕੌਣ ਰਹਿੰਦਾ ਹੈ ਇੱਥੇ ਅਹ, ਆ ਜਾਓ ਜੀ ਕੀ ਨਾਮ ਹੈ ਤੁਹਾਡਾ
ਹਾਂ। ਅਸੀਂ ਪਿੰਡ ਨਾਲ ਹੀ ਆ ਉਹ ਬੀਜ ਘਰ ਆਪਣਾ। ਨਾਲ ਆ ਗੁਆਂਢੀ ਕੋਲ ਹੀ ਨੇ ਸਾਰੇ। ਹਾਂ। ਆਹ ਗੁੱਡੀ ਸੀਗੀ ਮੌਕੇ।
ਗੁਰਪ੍ਰੀਤ ਕੌਰ ਜੀ।
ਗੁਰਪ੍ਰੀਤ, ਕੀ ਗੱਲ ਹੋਈ ਸੀ ਉਸ ਦਿਨ ਰਾਤ?
ਸਰ ਜੀ, ਇੱਥੇ ਜੀ ਉਹ ਮੁੰਡਾ ਸੀ, ਪ੍ਰਸ਼ਾਦੇ ਬਣਾਉਂਦੇ ਸੀਗੇ ਅੰਦਰ ਕਮਰੇ 'ਚ, ਤੇ ਮਾਤਾ ਜੀ ਹਾਕਾਂ ਮਾਰੀਆਂ ਬਾਅਦ 'ਚੋਂ ਜਦੋਂ ਮਾਤਾ ਜੀ ਨੂੰ ਕੁੱਟ ਕੇ ਬਹੁਤ ਬੁਰੀ ਹਾਲਤ ਨਾਲ ਚਲਿਆ ਗਿਆ।
ਅੱਛਾ
ਮਾਤਾ ਜੀ ਦਾ ਮੂੰਹ ਉਹਨਾਂ ਨੇ ਦੱਬਿਆ, ਮੂੰਹ ਦੱਬ ਕੇ ਜੀ ਉਹਨਾਂ ਨੇ ਚਪੇੜ ਤੇ ਚਪੇੜਾ ਚਪੇੜਾ ਤੇ ਚਪੇੜਾ ਜੀ। ਮਾਤਾ ਹੌਲੀ ਹੌਲੀ ਉੱਠ ਕੇ ਆਈ ਤੇ ਮੈਨੂੰ ਹਾਕਾਂ ਮਾਰਦੇ ਸੀ, ਮੈਂ ਪ੍ਰਸ਼ਾਦੇ ਬਣਾ ਰਹੀ ਸੀ। ਪ੍ਰਸ਼ਾਦੇ ਬਣਾਉਂਦੀ ਨੂੰ ਮੈਂ ਆਈ ਜੀ, ਸਾਡੀ ਬੇਟੀ ਸੀਗੀ, ਮੈਂ ਕਿਹਾ ਬੇਟੀ ਨੂੰ, ਮੈਂ ਕਿਹਾ ਵੀ ਮੇਰਾ ਪ੍ਰਸ਼ਾਦਾ ਇੱਕ ਰਹਿੰਦਾ, ਤੂੰ ਦੇਖੀ ਮੈਂ ਦੇਖਦੀ ਹਾਂ ਮਾਈ ਨੂੰ।
ਹੂੰ
ਮਾਤਾ ਜੀ ਦੀ ਐਂ ਹੱਥ ਰੱਖੀ ਬੈਠੇ ਸੀ, ਮਾਤਾ ਦੇ ਜੀ ਖੂਨ ਹੀ ਖੂਨ ਜਾ ਰਿਹਾ ਸੀ ਬਹੁਤ ਜ਼ਿਆਦਾ। ਅਸੀਂ ਰੋਲਾ ਪਾਇਆ ਜੀ ਮਾਤਾ ਜੀ ਨੂੰ ਤਾਂ ਅਸੀਂ ਬਚਾਇਆ, ਨਹੀਂ ਤਾਂ ਮਾਤਾ ਜੀ ਨੂੰ ਉਹਨਾਂ ਨੇ ਜੀ ਮਾਰ ਜਾਣਾ ਸੀ।
ਨਹੀਂ ਉਹ ਕਿੰਨੇ ਜਣੇ ਆਏ ਸੀਗੇ ਕਿੰਨਾ
ਜੀ ਮਾਤਾ ਜੀ ਉਹ ਸਰ ਜੀ ਇੱਕ ਜਾਣਾ ਸੀਗਾ ਜੀ ਉਹ।
ਅੱਛਾ, ਤੇ ਕਿਉਂ ਆਇਆ ਸੀ, ਕਿਵੇਂ ਆਇਆ ਸੀ, ਕਿਉਂ ਕੁੱਟ ਕੇ ਗਿਆ, ਪਤਾ ਕੁਛ?
ਕੋਈ ਨਹੀਂ ਸਰ ਜੀ, ਇਹ ਨਹੀਂ ਪਤਾ ਹੈਗਾ ਕਿਵੇਂ ਆਇਆ ਸੀ ਕਿਵੇਂ ਨਹੀਂ। ਕੋਈ ਨਾ ਬੱਚੇ ਪਤਾ ਨਹੀਂ ਸਰ ਜੀ ਉਹਦੇ ਬੱਚੇ ਨਾਲ ਕੋਈ ਲਾਗ ਡਾਟ ਸੀ, ਕਿਵੇਂ ਕਿਵੇਂ ਸੀਗੀ ਕਿਵੇਂ ਨਹੀਂ। ਗੱਡੀਆਂ ਤੇ ਕੰਮ ਕਰਦੇ ਨੇ ਸਰ ਜੀ, ਬਾਕੀ ਸਾਨੂੰ ਕੋਈ ਪਤਾ ਨਹੀਂ। ਸਤਿ ਸ਼੍ਰੀ
ਅੱਛਾ ਅ, ਆਂਟੀ ਜੀ ਹੋਰ ਮਾੜਾ ਜਿਹਾ ਦੱਸੋ ਕੀ ਮਸਲਾ ਕੀ ਹੋਇਆ ਸੀ ਵੀ ਕਿਉਂ ਇੰਨਾ- ਇੰਨੀ ਕਿ
ਉਹਦੇ ਸਰ ਜੀ ਬਾਲੀਆਂ ਪਾਈਆਂ ਹੋਈਆਂ ਸੀ ਕ- ਉਹ ਦੂਈਆਂ ਅਹ, ਆਪਣੇ ਬਨਾਉਟੀ। ਉਹਨੇ ਕਿਹਾ ਵੀ ਬਾਲੀਆਂ ਕਿਤੇ ਮੈਂ ਸੋਨੇ ਦੀਆਂ ਨੇ, ਉਹਨੇ ਕਿਹਾ ਵੀ ਮੈਂ ਲਾ ਲਵਾਂ, ਉਹਨੇ ਤਾਂ ਕੁੱਟੀ ਆ।
ਅੱਛਾ ਜੀ।
ਇੱਕ ਬਾਈ ਖਿੱਚ ਲਈ, ਬਾਕੀ ਜੇ ਉਹਨੂੰ ਕੁੱਟ ਕੇ ਚਲਿਆ ਗਿਆ।
ਅੱਛਾ, ਮਤਲਬ ਉਹ ਕੀ ਨਾਮ ਕੀ ਹੈ ਜਿਹਨੇ ਤੁਹਾਨੂੰ ਪਤਾ ਵੀ ਪਿੰਡ ਦਾ ਹੀ ਆ ਉਹ ਮੁੰਡਾ?
ਉਹਨੇ ਇੰਨੀ ਗੱਲ ਕਹੀ ਆ। ਪਿੰਡ ਦਾ ਹੀ ਆ ਜੀ। ਉਹਨੇ ਇੱਕ ਗੱਲ ਕਹਿ ਕਿਹਾ, ਕਹਿੰਦੀ ਕਿ ਉੱਥੇ ਬਹਿ ਜਾ ਪੁੱਤ, ਕਹਿੰਦੀ ਕੁਰਸੀ ਤੇ ਵੀ ਮੇਰੇ ਮੰਜੇ ਤੇ ਨਾ ਬੈਠ। ਇੰਨੀ ਗੱਲ ਤੋਂ ਜੀ ਉਹ ਕੁੱਟੀ ਆ।
ਅੱਛਾ, ਕੀ ਮਾਰਿਆ ਉਹਨਾਂ ਦੇ, ਮਤਲਬ ਕਿਸ ਚੀਜ਼ ਨਾਲ ਬਾਹਰ ਕੀਤਾ ਗਿਆ ਅੱਛਾ।
ਉਹਦੇ ਕੜੇ ਮਾਰੇ ਨੇ। ਹਾਂਜੀ।
ਫਿਰ ਉਸ ਤੋਂ ਬਾਅਦ ਕੀ ਹੋਇਆ ਵੀ ਉਹਨਾਂ ਨੂੰ ਹਸਪਤਾਲ ਚ ਐਡਮਿਟ ਕਰਾਇਆ, ਕਹਿੰਦੇ ਪਰਚਾ ਵੀ ਨਹੀਂ ਕੀਤਾ ਪੁਲਿਸ ਨੇ, ਮਤਲਬ ਐਡੀ ਗੱਲ ਹੋ ਗਈ।
ਸਾਡੇ ਵੱਲੋਂ
ਅੱਛਾ, ਮੈਂ ਉਹਨਾਂ ਨੂੰ ਪੁੱਛ ਲੈਣਾ।
ਅਹ, ਪਤ
ਮਾਤਾ ਜੀ ਕੀ ਨਾਮ ਹੈ ਤੁਹਾਡਾ?
ਬਲਜੀਤ ਕੌਰ ਜੀ।
ਬਲਜੀਤ ਕੌਰ ਜੀ ਅ, ਪਰਚਾ ਕੀਤਾ ਪੁਲਿਸ ਨੇ ਕੀ ਨਹੀਂ
ਨਹੀਂ ਜੀ ਨਹੀਂ, ਸਾਡੇ ਪੁਲਿਸ ਆਈ ਓ ਨਹੀਂ ਹੈਗੀ ਜੀ।
ਆਈ ਨਹੀਂ ਜੀ।
ਪੁਲਿਸ ਨਹੀਂ ਆਈ ਹੈਗੀ ਜੀ, ਉਹਨਾਂ ਨੇ ਤਾਂ ਚੱਕਿਆ ਨਹੀਂ ਕੋਈ।
ਅੱਛਾ।
ਹਾਂਜੀ, ਤਾਂ ਨਹੀਂ ਚੱਕਿਆ ਕੋਈ
ਤੇ ਏਡੀ ਵੱਡੀ ਵਾਰਦਾਤ ਹੋ ਗਈ, ਘਰ ਦੇ ਵੜ ਕੇ, ਘਰ ਦੇ ਵਿੱਚ ਵੜ ਕੇ ਲੁੱਟਾਂ ਖੋਹਾਂ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਕੜੇ ਮਾਰੇ ਗਏ, ਯਾਨੀ ਕਿ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਿੰਨੀ ਉਮਰ ਉਮਰ ਕਿੰਨੀ ਸੀ ਉਹਨਾਂ ਦੀ?
ਹੈਗੇ ਜੀ ਬਾ- ਬਾਲੇ ਬਿਰਧ ਨੇ ਜੀ ਉਹ ਹੈਗੇ ਬਾਲੇ ਬਿਰਧ ਹੈਗੇ ਨੇ
ਉਮਰ ਪੈਂਹਠ ਪੂੰਹਠ
ਅੱਛਾ ਕਾਫੀ ਬਿਰਧ ਸੀਗੇ
ਹਾਂਜੀ ਹਾਂਜੀ, ਕਾਫੀ ਬਿਰਧ ਨੇ ਹੈਗੇ ਉਹ।
ਜੀ ਰੋਟੀ ਵੀ ਨਹੀਂ ਬਣਾ ਕੇ ਖਾ ਸਕਦੇ ਹੈਗੇ।
ਉਹਦੇ ਤਾਂ ਵਿਚਾਰੇ ਜੀ ਇੰਨੇ ਜੇ ਤੁਸੀਂ ਦੇਖੋ ਉਹ ਤਾਂ ਵਿਚਾਰੇ ਉੱਠ ਦੇ ਉੱਠ ਵੀ ਨਹੀਂ ਸਕਦੇ ਹੈਗੇ।
ਰੋਟੀ ਵੀ ਨਹੀਂ ਬਣਾ ਕੇ ਖਾ ਸਕਦੀ ਵਿਚਾਰੀ ਉਹ ਤਾਂ।
ਤੇ ਕੀ ਵੈਰ ਕੀ ਹੋ ਸਕਦਾ ਫਿਰ ਇੱਕ ਮਤਲਬ ਉਹਨੂੰ ਸ਼ਰਮ ਨਹੀਂ ਆਈ ਵੀ ਇਦਾਂ ਦੀ ਹਰਕਤ ਕਰਦੇ ਹੋਏ?
ਨਾ ਨਾ ਰੋਟੀ ਹਾਂਜੀ ਹਾਂਜੀ ਇਹ ਤਾਂ ਹੁਣ ਉਹਨੂੰ ਆਪਣੇ ਆਪ ਚਾਹੀਦਾ ਸ਼ਰਮ ਨਹੀਂ ਆਈ ਹੈਗੀ। ਮਾਂ ਵਰਗੀ ਸੀਗੀ ਜੀ ਉਹ।
ਹੂੰ
ਉਹਨੇ ਏਦੀ ਕਿਉਂ ਹਰਕਤ ਕੀਤੀ ਆ ਉਹਨੇ।
ਅੱਛਾ ਪਿੰਡ ਦੇ ਸਾਡੇ ਨਾਲ ਹੋਰ ਵੀ ਮੋਤਬਰ ਮੌਜੂਦ ਨੇ ਅਸੀਂ ਉਹਨਾਂ ਤੋਂ ਪੁੱਛਦੇ ਹਾਂ ਵੀ ਕੀ ਮਸਲਾ ਸੀ ਬਰੀਫ ਦੱਸਣਗੇ ਵੀ ਬਾਈ ਜੀ ਕੀ ਹੋਰ ਕੀ ਕਾਰਨ ਰਹੇ ਹੋਣੇ ਆ ਕਿ ਕਿਉਂਕਿ ਇੱਕ ਬ੍ਰਿਧ ਦੇ ਉੱਤੇ ਐਦਾਂ ਦੇ ਅ, ਹਮਲਾ ਕੀਤਾ ਗਿਆ ਜਾਨ ਲੈਣ ਦੀ ਕੋਸ਼ਿਸ਼ ਕੀਤੀ ਗਈ ਲੁੱਟ ਖੋਹਾਂ ਕਰਨ ਦੀ ਕੋਸ਼ਿਸ਼ ਕੀਤੀ ਗਈ। ਕੀ ਕਹਿ ਸਕਦੇ ਹੋ ਮਤਲਬ ਇਹ ਕੀ ਹੋ ਸਕਦਾ ਹੈ?
ਉਹ ਇਦਾਂ ਦਾ ਜਦੋਂ ਬੰਦਾ ਹੀ ਇਦਾਂ ਦਾ ਹੋਵੇ ਮਹਾਰਾਜ ਉਹਨੂੰ ਕੀ ਕੀਤਾ ਜਾਵੇ?
ਅੱਛਾ ਪਹਿਲਾਂ ਵੀ ਕਰਦਾ ਰਿਹਾ ਇਦਾਂ
ਇਦਾਂ ਹੀ ਆ ਦਾਰੂ ਦੂਰੂ ਪੀ ਕੇ ਘਰ ਵਾਲੀ ਨੂੰ ਵੀ ਕੁੱਟਦਾ ਉਹ।
ਅੱਛਾ
ਘਰ ਵਾਲੀ ਨੂੰ ਵੀ ਘਰੋਂ ਬਾਹਰ ਕੱਢਦਾ ਘਰੇ ਆ ਕੇ ਇਹਨੇ ਆ ਵਾਰਦਾਤ ਕਰੀ ਉਰੇ ਆ ਕੇ।
ਕੀ ਲੱਗਦੇ ਸੀ ਮਤਲਬ ਇਹ ਉਹਨਾਂ ਦੇ ਕੋਈ ਦੋਸਤ ਵਗੈਰਾ ਸੀ ਮਤਲਬ?
ਨਹੀਂ ਦੋਸਤ ਵਗੈਰਾ ਨੇ ਗੱਡੇ ਮਤਲਬ ਇਕੱਠੇ ਜਾਂਦੇ ਸੀ ਗੱਡੀਆਂ ਤੇ।
ਠੀਕ ਹੈ।
ਉੱਥੇ ਟੋਂਟਾਂ ਦਾ ਕੰਮ ਕਰਦੇ ਨੇ ਦੋ ਹੀ ਜਾਣੇ।
ਹੂੰ ਹੂੰ
ਉਹਨਾਂ ਨਾਲ ਕੋਈ ਉੱਥੇ ਗੱਲਬਾਤ ਹੋਈ ਆ ਜਾਂ ਨਹੀਂ ਹੋਈ ਆ ਉਹਦੇ ਕਰਕੇ ਉਹ ਘਰੇ ਆਇਆ।
ਠੀਕ ਹੈ।
ਹੁਣ ਮੁੰਡਾ ਤਾਂ ਮਿਲਿਆ ਨਹੀਂ ਘਰੇ ਉਹ ਇਕੱਲੀ ਸੀ ਘਰੇ।
ਕਹਿੰਦੇ ਪੁਲਿਸ ਵਾਲਿਆਂ ਨੇ ਪਰਚਾ ਜਿਹੜਾ ਹੋਣਾ ਚਾਹੀਦਾ ਸੀ ਉਹ ਕੀਤਾ ਨਹੀਂ ਕੁਝ ਹੋਰ ਹੀ ਕਰਤਾ।
ਹਜੇ ਕੋਈ ਗੱਲਬਾਤ ਨਹੀਂ ਹੋਈ ਨਹੀਂ ਹਜੇ ਕੋਈ ਨਹੀਂ ਹੋਇਆ ਜੀ।
ਤੇ ਪਰਚਾ ਵੀ ਨਹੀਂ ਕੀਤਾ ਹਲੇ ਕਿੰਨੇ ਦਿਨ ਹੋ ਚੁੱਕੇ ਇਸ ਵਾਰਦਾਤ ਨੂੰ?
ਮੈਂ ਕਿਹਾ 24 25 ਦੀ ਗੱਲ ਆ 24 25 ਦੀ ਗੱਲ ਆ ਜੀ ਇਹ। ਆਈਡੀਆ।
ਬਾਕੀ ਬਾਈ ਜੀ ਤੁਹਾਡੇ ਭਰਜਾਈ ਲੱਗਦੇ ਸੀ ਹੋਰ ਕੀ ਦੱਸ ਸਕਦੇ ਹੋ ਉਹਨਾਂ ਦੇ ਬਾਰੇ? ਮਤਲਬ ਇੰਨਾ ਕੁਝ ਹੋ ਗਿਆ ਪਿੰਡ ਦੇ ਵਿੱਚ।
ਬਸ ਇਹੀ ਕੁਛ ਆ ਵੀ ਇਹਨਾਂ ਦਾ ਲਾਗੜ ਦਾ ਤਾਂ ਪਤਾ ਨਹੀਂ ਗੱਲ ਕੀ ਆ ਕੀ ਨਹੀਂ ਬਾਹਰ ਲੜੇ ਨੇ ਕਿ ਭਿੜੇ ਨੇ ਉਹਨਾਂ ਦਾ ਕੋਈ ਪਤਾ ਨਹੀਂ ਜਾਣੀ ਆਹ ਕੀਤਾ ਨਜਾਇਜ਼ ਕਰਕੇ ਗਿਆ ਕਰੇ।
ਅੱਛਾ ਜੀ। ਤੇ ਪੁਲਿਸ ਨੇ ਪਰਚਾ ਕੀਤਾ?
ਬਸ ਨਾ ਨਾ ਕੋਈ ਸੁਣਵਾਈ ਕੋਈ ਸੁਣਵਾਈ ਨਹੀਂ ਹੋਈ ਨਾ ਕੋਈ ਇਨਕੁਆਰੀ ਨਾ ਕੋਈ ਪੁੱਛਗਿੱਛ ਕੋਈ ਨਹੀਂ ਹੋਈ ਹੈਗੀ।
ਕਿਹੜਾ ਥਾਣਾ ਲੱਗਦਾ ਤੁਹਾਨੂੰ?
ਥਾਣਾ ਡੇਹਲੋਂ।
ਐਸਐਚਓ ਕਿਹੜਾ ਪਤਾ?
ਅੱਛਾ ਤੁਸੀਂ ਨੌ ਨਹੀਂ ਪਤਾ
ਯਾਨੀ ਕਿ ਡੇਹਲੋਂ ਥਾਣੇ ਦੇ ਅਧੀਨ ਦੇ ਵਿੱਚ ਆਉਂਦੇ ਏਰੀਆ ਦੇ ਵਿੱਚ ਇਹ ਵੱਡੀ ਵਾਰਦਾਤ ਕਰ ਦਿੱਤੀ ਗਈ ਹੈ। ਵਾਰਦਾਤ ਕਰਨ ਤੋਂ ਬਾਅਦ ਵਾਰਦਾਤ ਕਰਨ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਹਲੇ ਤੱਕ ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ। ਕਿਤੇ ਨਾ ਕਿਤੇ ਪੁਲਿਸ ਦੀ ਕਾਰਜ ਪ੍ਰਣਾਲੀ ਦੇ ਉੱਤੇ ਉਂਗਲਾਂ ਚੱਕੀਆਂ ਜਾ ਰਹੀਆਂ ਨੇ ਵੀ ਕੀ ਹੋ ਗਿਆ ਐਡਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਖੂਨ ਵੀ ਕਿੰਨਾ ਕੁ ਖੂਨ ਨਿਕਲ ਚੁੱਕਿਆ ਸੀ ਉਹਨਾਂ ਦਾ?
ਖੂਨ ਤਾਂ ਬਹੁਤ ਨਿਕਲਿਆ ਸੀਗਾ ਬਹੁਤ ਖੂਨ ਸੀਗਾ।
ਮਾੜਾ ਜਿਹਾ ਦਿਖਾ ਦਿਓ ਵੀ ਕਹਿੰਦੇ ਵੀ ਅ, ਮੌਕੇ ਤੇ ਕਿੱਥੇ ਪਏ ਸੀਗੇ?
ਆ ਖੂਨ ਖੂਨ ਦੇਖ ਕੇ ਤਾਂ ਮੋਕਰੇ ਡਰ ਗਏ ਸੀਗੇ ਸਾਰੇ ਹੀ ਪਤਾ ਨਹੀਂ ਕੀ ਗੱਲ ਹੋ
ਅੱਛਾ ਆਜੋ ਮਾੜਾ ਜਿਹਾ ਦੱਸ ਦਿਓ।
ਆਹ ਦਿਖਾ ਬਾਬਾ ਜੀ ਨੂੰ ਯਾਰ ਇੱਥੇ ਇੱਥੇ ਪਏ ਸੀਗੇ। ਇਹ ਚੱਕ ਬੈਠੇ
ਆਹ ਅੱਜ- ਆਹ ਜਿਹੜੀ ਜਗ੍ਹਾ ਹੈ ਮਾਤਾ ਜੀ ਇਸ ਕਮਰੇ ਦੇ ਵਿੱਚ ਰਹਿੰਦੇ ਸੀ ਇਸ ਮੰਜੇ ਦੇ ਵਿੱਚ ਇੱਥੇ ਪਏ ਸੀ ਉਹ ਇੱਥੇ ਪਏ ਸੀ ਨਾ?
ਹਾਂ ਇੱਥੇ ਇਹ ਮੰਜੇ ਇਹ ਮੰਜੇ ਦੇ ਇੱਥੇ ਹੀ ਪਏ ਸੀਗੇ ਹਾਂ ਆ ਸਾਰੇ ਖੂਨ ਹੀ ਖੂਨ ਹੀ ਖੂਨ ਪਿਆ ਸੀ ਸਾਰਾ
ਅੱਛਾ। ਆਹ ਖੂਨ ਦੇ ਧੱਬੇ ਦੇਖ ਸਕਦੇ ਹੋ ਤੁਸੀਂ ਵੀ ਜਦੋਂ ਵਾਰ ਕੀਤਾ ਹੋਣਾ ਹੈ, ਜਦੋਂ ਇਹ ਵਾਰਦਾਤ ਕੀਤੀ ਹੋਣੀ ਹੈ ਆਹ ਦੇਖੋ। ਇਹ ਇਹ ਖੂਨ ਦੇ ਦਾਗ ਨੇ।
ਇਹ ਸਾਫ ਨਹੀਂ ਕੰਮ
ਇਹ ਇਹ ਦਾਗ ਨੇ। ਇਹ ਖੂਨ ਦੇ ਦਾਗ ਨੇ ਇਹ ਚੂੰਦਾ ਰਿਹਾ ਇੱਥੇ। ਮਾਤਾ ਜੀ ਇੱਥੇ ਇਸ ਬੈੱਡ ਤੇ ਪਏ ਸੀਗੇ। ਕਮਰੇ ਦੀ ਹਾਲਤ ਦੇਖ ਕੇ ਲੱਗਦਾ ਕਿ ਉਹਨਾਂ ਵਿਚਾਰੇ ਨੇ। ਲਓ ਜੀ। ਆ ਕਮਰੇ ਦੀ ਹਾਲਤ ਦੇਖ ਕੇ ਨਾ ਇਹ ਜ਼ਾਹਿਰ ਹੁੰਦਾ ਹੈ ਕਿ ਕੋਈ ਬਹੁਤਾ ਤਗੜੇ ਨਹੀਂ ਸੀਗੇ ਇਹਨੇ ਗਰੀਬ ਘਰ ਦੇ ਵਿੱਚ ਉਸ ਬ੍ਰਿਧ ਦਾ ਕੀ ਕਸੂਰ ਸੀ?
ਨਹੀਂ ਨਹੀਂ ਬਾਹਰ ਪੁੱਜ ਹਾਂ ਪੁੱਜ ਕੇ ਗਰੀਬ ਜਮਾ।
ਵੀ ਜਿਹੜਾ ਮਤਲਬ ਉਹਨਾਂ ਨੂੰ ਬੈੱਡ ਤੇ ਪਏ ਨੂੰ ਐਦਾਂ ਬੇਰਹਿਮੀ ਦੇ ਨਾਲ ਕੁੱਟਿਆ। ਅਸੀਂ ਮਾਤਾ ਜੀ ਨੂੰ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਉਹ ਫਿਲਹਾਲ ਲੁਧਿਆਣੇ ਦੇ ਇੱਕ ਸਰਕਾਰੀ ਹਸਪਤਾਲ ਦੇ ਵਿੱਚ ਐਡਮਿਟ ਨੇ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਦੱਸਿਆ ਵੀ ਆਹ ਪ੍ਰੋਬਲਮ ਹੈ। ਅਸੀਂ ਇਸ ਟਾਈਮ ਦੇ ਉੱਤੇ ਐਸਐਚਓ ਨਾਲ ਵੀ ਗੱਲਬਾਤ ਕਰਾਂਗੇ ਤੇ ਏਸੀਪੀ ਦਾ ਵੀ ਵਰਜ਼ਨ ਜ਼ਰੂਰ ਜਾਣਾਂਗੇ। ਦਰਵਾਜ਼ੇ ਦੀ ਹਾਲਤ ਦੱਸ ਰਹੀ ਹੈ ਕਿ ਮਾਤਾ ਜੀ ਦੀ ਹਾਲਤ ਜਿਹੜੀ ਹੈ ਫਾਈਨੈਂਸ਼ੀਅਲੀ ਬੜੀ ਡਾਊਨ ਸੀਗੀ, ਬੜੀ ਡਾਮਾਡੋਲ ਸੀ। ਆਹ ਦੇਖੋ, ਇਹ ਚੰਗੀ ਤਰ੍ਹਾਂ ਇਹ ਕੁੰਡੇ ਵੀ ਨਹੀਂ ਇਹਨਾਂ ਦੇ ਪੂਰੇ ਆ, ਲੱਕੜ ਪੂਰੀ ਗਲੀ ਪਈ ਹੈ। ਤੁਸੀਂ ਦੇਖ ਹੀ ਲਿਆ ਹੋਣਾ ਵੀਡੀਓਜ਼ ਦੇ ਵਿੱਚ ਵੀ ਕਿੰਨੇ ਕੁ ਜ਼ਿਆਦਾ ਮਤਲਬ ਇਹ ਆ ਦੇਖੋ ਆ ਆ ਦਿਖਾ ਆ ਦੇਖੋ ਜੀ, ਇਹ ਸਿਰਫ ਇੰਨਾ ਹੀ ਹੈ ਜਿਹੜਾ ਮਾੜਾ ਮੋਟਾ ਮਤਲਬ ਸੀਗਾ। ਮਾਤਾ ਜੀ ਇਹਦੇ ਵਿੱਚ ਰਹਿੰਦੇ ਸੀਗੇ? ਬਾਈ ਜੀ, ਮਤਲਬ ਕਿੰਨੇ ਕੁ ਇਕੱਲੇ ਰਹਿੰਦੇ ਸੀ ਕਿ ਨਾਲ ਕੋਈ ਉਹਨਾਂ ਦਾ ਹੋਰ ਵੀ ਰਹਿੰਦਾ ਸੀਗਾ?
ਇੱਕ ਬੇਟਾ ਹੀ ਹੈ ਨਾਲ ਜੀ।
ਉਹ ਕੀ ਕਰਦਾ ਹੈ?
ਉਹ ਇੱਟਾਂ ਦੇ ਕੰਮ ਕਰਦਾ ਨਾ।
ਅੱਛਾ ਜੀ ਅੱਛਾ, ਤੁਸੀਂ ਝੂਠੇ ਪਰਚੇ ਵਾਲੀ ਗੱਲ ਕਿਹੜੀ ਕਹਿ ਰਹੇ ਸੀ ਉਹਨਾਂ ਤੇ, ਕੀ ਉਹ
ਹਾਂਜੀ ਹਾਂਜੀ।
ਇਹ ਜਾਣੀ ਹੁਣ ਅੱਜ ਸਾਨੂੰ ਪਤਾ ਲੱਗਿਆ ਉੱਥੇ ਕਹਿੰਦੇ ਵੀ ਅੱਜ ਉਹ ਮੁੰਡਾ ਜਾ ਕੇ ਉੱਥੇ ਝੂਠੇ ਉਹ ਰਿਪੋਰਟ ਲਿਖਾ ਕੇ ਆਇਆ ਜਾ।
ਦੱਸੋ। ਹਾਂ ਹੂੰ ਅੱਛਾ ਕੀ ਲਿਖਵਾਇਆ ਪਤਾ ਲੱਗਿਆ ਵੀ ਕੀ ਕਹਿ ਰਹੇ ਹੋ?
ਅੱਜ ਜਾ ਕੇ ਲਿਖਿਆ ਅਜੇ ਅਜੇ ਪਤਾ ਕੋਈ ਨਹੀਂ ਲੱਗਾ ਜਾਣੀ ਅੱਜ 12 ਵਜੇ ਜਾ ਕੇ ਅੱਜ ਪਰਚਾ ਲ- ਅ, ਲਿਖਾ ਕੇ ਆਇਆ ਆਪਦੀ ਉਹ। ਪਤਾ ਅਜੇ ਕੋਈ ਨਹੀਂ ਲੱਗਿਆ ਹੋਇਆ ਜਾਂ ਪਤਾ ਕਰਾਂਗੇ ਜ਼ਰੂਰ ਠੀਕ ਹੈ ਨਾ।
ਕੈਮਰਾ ਪਰਸਨ ਨੂੰ ਇੱਕ ਵਾਰੀ ਕਹੂੰਗਾ ਵੀ ਇਹਨਾਂ ਦੇ ਘਰ ਦੀ ਇੱਕ ਵਾਰੀ ਪੂਰੀ ਹਾਲਤ ਦਿਖਾ ਦਿਓ, ਛੱਤ ਵੀ ਪੂਰੀ ਚੰਗੀ ਤਰ੍ਹਾਂ ਨਹੀਂ ਪਈ ਹੈ। ਇਸ ਗਰੀਬ ਤੇ ਕੀ ਕਸੂਰ ਸੀ ਉਸ ਮਾਤਾ ਦਾ ਵੀ ਜਿਹੜਾ ਵੀ ਐਡਾ ਵੱਡਾ ਉਹਨਾਂ ਨੇ ਕਿਸੇ ਬੇਰਹਿਮ ਦਿਲ ਨੇ ਇਹ ਕਾਂਡ ਕਰ ਦਿੱਤਾ ਹੈ। ਦੇਖੋ, ਵਾਰਦਾਤ ਕਰਨ ਦੇ ਵਿੱਚ ਉਸ ਬੰਦੇ ਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਇਸ ਗਰੀਬ ਤੇ ਮੈਂ ਹੱਥ ਚੁੱਕਣ ਲੱਗਿਆ, ਇਸ ਗਰੀਬ ਦੇ ਨਾਲ ਮੈਂ ਇਹ ਹਰਕਤ ਕਰਨ ਲੱਗਿਆ। ਇੱਕ ਵਾਰ ਮੈਂ ਜਿੰਨੀ ਵੀ ਗਰੀਬ ਅ, ਜਿੰਨੀ ਵੀ ਐਨਜੀਓਜ਼ ਨੇ ਲੁਧਿਆਣੇ ਸ਼ਹਿਰ ਦੀ ਆ, ਉਹਨਾਂ ਦੇ ਆਸੇ-ਪਾਸੇ ਪਿੰਡਾਂ ਦੀ ਮੈਂ ਗੁਜ਼ਾਰਿਸ਼ ਕਰੂੰਗਾ, ਇੱਕ ਵਾਰੀ ਇਹਨਾਂ ਦੇ ਘਰ ਦੇ ਵਿੱਚ ਆ ਕੇ ਜ਼ਰੂਰ ਦੇਖੋ ਤੇ ਇਹਨਾਂ ਦੇ ਲਈ ਇਨਸਾਫ ਦੀ ਜ਼ਰੂਰ ਇਹਨਾਂ ਦੀ ਹੈਲਪ ਕੀਤੀ ਜਾਵੇ। ਆ ਦੇਖੋ, ਕੋਈ ਬਹੁਤਾ ਬਹੁਤਾ ਜਗ੍ਹਾ ਨਹੀਂ ਹੈ।
ਨਹੀਂ ਜੀ ਗਲਤੀ ਉਹ ਮੁੰਡੇ ਦੀ ਆ ਬਿਲਕੁਲ, ਉਹ ਇਹਨਾਂ ਦੀ ਉਹ ਇਹਦੀ ਕੋਈ ਗੱਲ ਨਹੀਂ, ਇਹ ਤਾਂ ਵਿਚਾਰੀ ਮਸੀਂ ਉੱਠ ਕੇ ਦੋ ਰੋਟੀਆਂ ਲਾ ਕੇ ਖਾਂਦੀ ਸੀਗੀ, ਠੀਕ ਆ। ਸਾਡੇ ਕੋਲ ਰਹਿੰਦੀ ਆ ਇੱਥੇ, ਕਦੇ ਉੱਥੇ ਬਹਿ ਜਾਣਾ, ਕਦੇ ਇੱਥੇ ਬਹਿ ਜਾਣਾ। ਮੇਰਾ ਵੀ ਘਰ ਇੱਧਰ ਨੂੰ ਆ, ਉੱਥੇ ਬੈਠੀ ਸੀ ਮੈਂ ਜਦ ਮੁੰਡਾ
ਆ ਜਾਓ ਇੱਧਰ ਨੂੰ ਆ ਜਾਓ।
ਰੋਟੀ ਵੀ ਨਹੀਂ ਪਕਾ ਕੇ ਖਾ ਸਕਦੀ ਅੱਜ ਤੂੰ ਮੈਂ ਦਿੰਨੇ ਆ।
ਹਾਂਜੀ ਰੋਟੀ ਵੀ ਮਸੀਂ ਪਕਾ ਕੇ
ਰੋਟੀ ਤੁਸੀਂ ਬਣਾ ਕੇ ਦਿੰਦੇ ਹੋ
ਹਾਂਜੀ ਦਾਲ ਪਾਣੀ ਚ ਰੋਟੀ ਪਾਣੀ ਅਸੀਂ ਆਸ ਗੁਆਂਢ ਦੇ ਦਿੰਨੇ ਰੋਟੀ ਵੀ ਨਹੀਂ ਪਕਾ ਕੇ ਖਿਲਾ ਸਕਦੀ ਉਹ ਤਾਂ ਵਿਚਾਰੀ ਤੁਰਦੀ ਨਹੀਂ ਹੈਗੀ ਬੈਠੀ।
ਤੇ ਘਰ ਵਾਲਾ ਹੈਗਾ ਸੀ ਇਹਨਾਂ ਦਾ
ਨਹੀਂ ਜੀ ਉਹ ਵੀ ਮੁੱਕਿਆ ਹੋਇਆ।
ਬੇਟੇ ਕਿੰਨੇ ਇਹਨਾਂ ਦੇ ਦੋਨੇ ਮਤਲਬ
ਇਹ ਦੋ ਬੇਟੇ ਨੇ। ਇਹ ਹਾਂਜੀ ਇੱਕ ਉਹ ਅੱਡ ਵਾ ਉਹ ਅਲੱਗ ਵਾ ਜੇ ਇੱਕ ਬੇਟਾ ਇਹਦੇ ਨਾਲ ਆ।
ਅੱਛਾ ਹੂੰ ਠੀਕ ਹੈ
ਹਾਂਜੀ ਰੋਟੀ ਵੀ ਨੀ ਵਿਚਾਰੀ ਖਾ ਪਕਾ ਕੇ ਖਾ ਸਕਦੀ ਹੈਗੀ ਉਹ ਤਾਂ ਪਕਾ ਕੇ ਤੂੰ ਮੈਂ ਦੇ ਸਕ
ਕੋਈ ਮਤਲਬ ਕਿੰਨਾ ਕੁ ਬੇਰਹਿਮ ਹੋਣਾ, ਤੁਹਾਨੂੰ ਪਤਾ ਹੀ ਹੈ ਤੁਹਾਡੇ ਪਿੰਡ ਦਾ ਬੰਦਾ ਹੈਗਾ ਵੀ ਉਹਨੂੰ ਜਰਾ ਵੀ ਤਰਸ ਨਹੀਂ ਆਇਆ ਵੀ
ਹਾਂਜੀ ਇਹ ਤਾਂ ਤਰਸ ਨਹੀਂ ਜੀ ਆਇਆ ਉਹਨੂੰ, ਤਰਸ ਨਹੀਂ ਆਇਆ ਇਹ ਤੇ ਵਿਚਾਰੀ ਤੇ ਤਰਸ ਨਹੀਂ ਆਇਆ ਹੈਗਾ।
ਉਹੀ ਤਾਂ ਗੱਲ ਆ ਤਰਸ
ਮਰਨ ਵਾਲੀ
ਕੀ ਚੱਲ ਅੰਦਰ।
ਤਰਸ ਮਾਰਦੇ ਹੁੰਦੇ ਨੇ ਵੀ ਕਿ ਇਹ ਗੱਲ ਕੀ ਕਰ ਗਿਆ ਉਹ ਵੀ ਕੱਲ ਨੂੰ ਕਿਸੇ ਹੋਰ ਨੂੰ ਹੱਥ ਪਾਊਗਾ। ਅੱਜ ਤਾਂ ਇਹਨੂੰ ਪਾ ਗਿਆ, ਕੱਲ ਨੂੰ ਕਿਸੇ ਹੋਰ ਨੂੰ ਮਾਰੂਗਾ।
ਪਿੰਡ ਦੇ ਪਿੰਡ ਦੇ ਸਰਪੰਚ ਨਾਲ ਗੱਲ ਕੀਤੀ?
ਨਾ ਜੀ ਇਹਨਾਂ ਨੇ ਕਰੀ ਆ ਉੱਤਾ ਚੱਕਿਆ ਉਹ ਉਹਨਾਂ ਦਾ ਹੀ
ਜੇ ਉਹ ਉੱਤੇ ਹੀ ਨਹੀਂ ਚੱਕਦਾ ਹੈਗਾ ਸਾਡੇ ਸ- ਪਿੰਡ ਦਾ ਸਰਪੰਚ ਇਹ ਜਿਹਾ ਕਿਸੇ ਕੋਈ ਗੱਲ ਹੋ ਜਾਵੇ ਉਹਨੇ ਉੱਤਾ ਹੀ ਨਹੀਂ ਚੱਕਦਾ ਉਹ ਜੀ।
ਉਹ ਉਹਨਾਂ ਦਾ ਹੀ ਆ
ਜਿੰਨਾ ਮਰਜ਼ੀ ਕਹਿ ਦੋ ਉਹਨੂੰ ਉਹਨੇ ਉੱਤਾ ਨਹੀਂ ਚੱਕਣਾ ਜੀ।
ਸਰਪੰਚ ਉਹਨਾਂ ਦਾ ਹੀ ਆ
ਪਿੰਡ ਦਾ ਸਰਪੰਚ ਤਾਂ ਇਦਾਂ ਦਾ ਵਾ।
ਅੱਛਾ
ਹਾਂਜੀ।
ਹੈਲੋ
ਹੈਲੋ ਏਸੀਪੀ ਗੁਰਦੀਪ ਜੀ ਗੱਲ ਕਰ ਰਹੇ ਹੋ?
ਹਾਂਜੀ। ਨਹੀਂ ਜੀ, ਗੁਰ ਇਕਬਾਲ।
ਗੁਰਿਕਬਾਲ ਜੀ, ਗੁਰਿਕਬਾਲ ਜੀ, ਮੈਂ ਪੱਤਰਕਾਰ ਆਕਾਸ਼ ਅਰੋੜਾ ਗੱਲ ਕਰ ਰਿਹਾ Punjab Prime Tv ਤੋਂ।
ਹਾਂਜੀ।
ਸਰ, ਇੱਥੇ ਨਾ ਇੱਕ ਭੁੱਟੇ ਪਿੰਡ ਵਾਰਦਾਤ ਹੋਈ ਹੈ, ਕਿਸੇ ਬ੍ਰਿਧਾ ਤੇ ਕਿਸੇ ਨੇ ਹਮਲਾ ਕੀਤਾ, ਜਾਨਲੇਵਾ ਹਮਲਾ।
ਅੱਛਾ ਜੀ।
ਤੇ ਜਿਹੜੀ ਰਿਪੋਰਟ ਹੈ ਡੇਹਲੋਂ ਥਾਣੇ ਦੇ ਵਿੱਚ ਦਿੱਤੀ ਗਈ ਹੈ ਤੇ ਪਿੰਡ ਵਾਲਿਆਂ ਦਾ ਅ, ਇਲਜ਼ਾਮ ਹੈ ਕਿ ਪੁਲਿਸ ਵਾਲੇ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ 7 ਦਿਨ ਹੋ ਚੁੱਕੇ ਨੇ 7 ਦਿਨ ਹੋ ਚੁੱਕੇ ਨੇ, ਪਰ ਉਹ ਬੜੇ ਨਿਰਾਸ਼ ਨੇ, ਕਹਿ ਰਹੇ ਵੀ ਅਸੀਂ ਸੁਸਾਈਡ ਕਰਾਂਗੇ ਅਗਰ ਅਦਰਵਾਈਜ਼ ਸਾਡੀ ਕਾਰਵਾਈ ਨਹੀਂ ਹੋਈ ਤਾਂ, ਉਹਨਾਂ ਦੇ ਪਰਿਵਾਰਕ ਮੈਂਬਰ ਕਹਿ ਰਹੇ ਨੇ।
ਕੋਈ ਗੱਲ ਨਹੀਂ ਜੀ ਐਸ ਐਚ ਓ ਸਾਹਿਬ ਨਵੇਂ ਜੁਆਇਨ ਕੀਤਾ, ਮੈਂ ਕਹਿ ਦਿੰਦਾ ਜੀ। ਐਸ ਐਚ ਓ ਨੂੰ ਮਿਲ ਲੈਣ ਜੀ ਜਾ ਕੇ, ਮੈਂ ਕਹਿ ਦਿੰਦਾ। ਨਵੇਂ ਆਏ ਨੇ ਐਸ ਐਚ ਓ ਸਾਹਿਬ, ਅੱਜ ਹੀ ਜੁਆਇਨ ਕੀਤਾ।
ਠੀਕ ਹੈ ਸਰ ਬਿਲਕੁਲ ਸਰ ਮੈਂ ਕਹਿ ਦਿੰਦਾ।